ਤੋਂ ਪਹਿਲਾਂ ਮੈਂ ਗੱਲ ਕਰਦਾ ਹਾਂ ਅਲਰਟ ਨੂੰ ਲੈ ਕੇ। ਐਤਵਾਰ ਦਾ ਦਿਨ ਬਹੁਤੇ ਪੰਜਾਬ ਨੇ ਜ਼ਬਰਦਸਤ ਬਰਸਾਤ ਦੇ ਵਿਚਾਲੇ ਹੁਣ ਤੱਕ ਕੱਢਿਆ ਏ ਔਰ ਇਸ ਵਿਚਾਲੇ ਹੜ੍ਹਾਂ ਦੀ ਮਾਰ ਹੈ, ਪਰ ਸੋਮਵਾਰ ਦਾ ਦਿਨ ਵੀ ਸਾਡੇ ਲਈ ਚੁਣੌਤੀਆਂ ਭਰਿਆ ਰਹਿ ਸਕਦਾ ਹੈ। ਪੰਜਾਬ ਦੇ ਅੱਠ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਰਸਾਤ ਦਾ ਅਲਰਟ ਹੈ ਸੋਮਵਾਰ ਦੇ ਦਿਨ ਵੀ। ਜੀ ਹਾਂ, ਪੰਜਾਬ ਦੇ ਅੱਠ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਰੈੱਡ ਅਲਰਟ ਦਾ ਸਿੱਧਾ ਮਤਲਬ ਹੁੰਦਾ ਹੈ ਹੈਵੀ ਟੂ ਹੈਵੀ ਰੇਨ, ਭਾਰੀ ਬਰਸਾਤ। ਤਾਂ ਭਾਰੀ ਬਰਸਾਤ ਦਾ ਸਿੱਧਾ ਮਤਲਬ ਹੈ ਕਿ ਜਿਹੜੇ ਅੱਠ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਪਠਾਨਕੋਟ ਤੇ ਗੁਰਦਾਸਪੁਰ ਵੀ ਹੈ, ਖਾਸ ਤੌਰ ਤੇ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਇਲਾਕਾ ਇਸ ਸਮੇਂ ਖੂਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਇਸ ਵਿਚਾਲੇ ਰੈੱਡ ਅਲਰਟ, ਯਾਨੀ ਕਿ ਜੇਕਰ ਹੋਰ ਬਰਸਾਤ ਹੁੰਦੀ ਹੈ, ਭਾਰੀ ਤੋਂ ਭਾਰੀ ਬਰਸਾਤ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੁੰਦੀ ਹੈ, ਤਾਂ ਆਪਾਂ ਸਮਝ ਸਕਦੇ ਹਾਂ ਕਿ ਸਥਿਤੀ ਹੋਰ ਜ਼ਿਆਦਾ ਹੱਥੋਂ ਬਾਹਰ ਹੋ ਸਕਦੀ ਹੈ, ਹੋਰ ਜ਼ਿਆਦਾ ਭਿਆਨਕ ਹੋ ਸਕਦੀ ਹੈ। ਸੋਮਵਾਰ ਨੂੰ ਵੀ ਮੀਂਹ ਤੋਂ ਰਾਹਤ ਨਹੀਂ ਮਿਲੇਗੀ। ਜਿਹੜੇ ਅੱਠ ਜ਼ਿਲ੍ਹੇ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਜਿੱਥੇ ਜਿੱਥੇ ਰੈੱਡ ਅਲਰਟ ਹੈ। ਮਾਝੇ ਦੇ ਜ਼ਿਲ੍ਹਿਆਂ ਦੇ ਵਿੱਚ ਹੈ ਪਠਾਨਕੋਟ ਤੇ ਗੁਰਦਾਸਪੁਰ, ਇੱਥੇ ਰੈੱਡ ਅਲਰਟ ਹੈ, ਭਾਰੀ ਤੋਂ ਭਾਰੀ ਬਰਸਾਤ ਦੀ ਚੇਤਾਵਨੀ ਹੈ। ਉਸ ਤੋਂ ਬਾਅਦ ਮੈਂ ਦੁਆਬੇ ਵਾਲੇ ਪਾਸੇ ਆਵਾਂ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਵਿੱਚ, ਜਲੰਧਰ, ਕਪੂਰਥਲਾ ਦੇ ਵਿੱਚ ਵੀ ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ, ਯਾਨੀ ਮਾਝੇ ਦੇ ਦੋ ਜ਼ਿਲ੍ਹੇ ਤੇ ਉਸ ਤੋਂ ਬਾਅਦ ਦੁਆਬੇ ਦੇ ਚਾਰੋਂ ਜ਼ਿਲ੍ਹੇ ਕਪੂਰਥਲਾ, ਜਲੰਧਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਪੂਰੇ ਦੁਆਬੇ ਦੇ ਵਿੱਚ ਸੋਮਵਾਰ ਦੇ ਦਿਨ ਰੈੱਡ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ। ਔਰ ਇਸ ਤੋਂ ਬਾਅਦ ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਲਈ ਵੀ ਰੈੱਡ ਅਲਰਟ ਜਾਰੀ ਕੀਤਾ ਗਿਆ, ਯਾਨੀ ਮਾਲਵੇ ਵਾਲੇ ਪਾਸੇ ਦੇ ਦੋ ਜ਼ਿਲ੍ਹੇ। ਤਾਂ ਹੁਸ਼ਿਆਰਪੁਰ ਤੇ ਬਿਲਕੁਲ ਰੋਪੜ ਨਾਲ ਲੱਗਦੇ ਜ਼ਿਲ੍ਹੇ, ਤਾਂ ਇੱਥੇ ਆ ਪੂਰੀ ਬੈਲਟ ਜਿਹੜੀ ਹੈ ਹਿਮਾਚਲ ਦੇ ਨਾਲ ਲੱਗਦੀ ਹੈ, ਇੱਥੇ ਸਭ ਤੋਂ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਬਰਸਾਤ ਵਾਲੀ ਦਿੱਕਤ ਆ ਸਕਦੀ ਹੈ, ਕਿਉਂਕਿ ਤੁਸੀਂ ਬਿਲਕੁਲ ਚੰਡੀਗੜ੍ਹ ਵਾਲੇ ਪਾਸੇ ਤੋਂ ਨਿਕਲੋ ਤਾਂ ਮੋਹਾਲੀ, ਮੋਹਾਲੀ ਦੇ ਵਿੱਚ ਔਰੇਂਜ ਅਲਰਟ ਹੈ। ਰੋਪੜ ਆ ਗਿਆ, ਬਿਲਕੁਲ ਹਿਮਾਚਲ ਦੀ ਹੱਦ ਦੇ ਨਾਲ ਨਾਲ ਜਿਹੜੇ ਚੱਲਦੇ ਜ਼ਿਲ੍ਹੇ ਨੇ, ਰੋਪੜ, ਹੁਸ਼ਿਆਰਪੁਰ, ਅੱਗੇ ਪਠਾਨਕੋਟ ਆ ਗਿਆ, ਗੁਰਦਾਸਪੁਰ ਦਾ ਇਲਾਕਾ ਆ ਗਿਆ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ। ਦੇਖੋ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਅਲਰਟ ਜਾਰੀ ਕੀਤੇ ਜਾਂਦੇ ਨੇ, ਮੈਂ ਉਹ ਵੀ ਤੁਹਾਨੂੰ ਦੱਸਦਾ। ਸੱਤ ਜ਼ਿਲ੍ਹਿਆਂ ਦੇ ਲਈ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ ਉਹਨਾਂ ਦੇ ਵਿੱਚ ਅੰਮ੍ਰਿਤਸਰ ਤੇ ਤਰਨਤਾਰਨ, ਮੋਗਾ, ਲੁਧਿਆਣਾ, ਸੰਗਰੂਰ, ਪਟਿਆਲਾ, ਮੋਹਾਲੀ, ਤਾਂ ਆਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈਗਾ ਇਹ ਔਰੇਂਜ ਅਲਰਟ ਤੇ ਅੱਠ ਜ਼ਿਲ੍ਹਿਆਂ ਦੇ ਵਿੱਚ ਹੈਗਾ ਰੈੱਡ ਅਲਰਟ। ਮੈਂ ਵੀ ਤੁਹਾਨੂੰ ਕਲੀਅਰ ਕਰ ਦਵਾਂ ਕਿ ਔਰੇਂਜ ਅਲਰਟ, ਰੈੱਡ ਅਲਰਟ ਕੀ ਹੈ। ਚਾਰ ਤਰ੍ਹਾਂ ਦੇ ਅਲਰਟ ਜਾਰੀ ਕਰਦਾ ਹੈ ਮੌਸਮ ਵਿਭਾਗ। ਇੱਕ ਹੁੰਦਾ ਹੈ ਗ੍ਰੀਨ ਅਲਰਟ, ਉਸ ਦਾ ਮਤਲਬ ਹੈ ਕਿ ਕੋਈ ਬਰਸਾਤ ਦੀ ਭਵਿੱਖਬਾਣੀ ਨਹੀਂ ਹੈ, ਨਾਰਮਲ ਜਿਹੜਾ ਦਿਨ ਸਾਫ਼ ਰਹੇਗਾ। ਉਸ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਆਉਂਦਾ ਯੈਲੋ ਅਲਰਟ, ਯਾਨੀ ਕਿ ਬਰਸਾਤ ਹੋ ਸਕਦੀ ਹੈ, ਉਸ ਦੇ ਵਿੱਚ ਕੋਈ ਚਿੰਤਾ ਵਾਲੀ ਗੱਲ ਨਹੀਂ ਹੁੰਦੀ। ਫਿਰ ਆਉਂਦਾ ਔਰੇਂਜ ਅਲਰਟ। ਔਰੇਂਜ ਅਲਰਟ ਦਾ ਮਤਲਬ ਹੁੰਦਾ ਹੈ ਕਿ ਅਲਰਟ ਦੇ ਉੱਤੇ ਰਹਿਣਾ ਹੋਏਗਾ ਕਿ ਭਾਰੀ ਬਰਸਾਤ ਹੋ ਸਕਦੀ ਹੈ। ਫਿਰ ਸਭ ਤੋਂ ਜ਼ਿਆਦਾ ਜਿਹੜਾ ਤੁਸੀਂ ਕਹੋ ਹੈਵੀ ਰੇਨ ਜਾਂ ਫਿਰ ਖਤਰਨਾਕ ਹੁੰਦਾ ਹੈ ਰੈੱਡ ਅਲਰਟ। ਰੈੱਡ ਅਲਰਟ ਦਾ ਮਤਲਬ ਹੈ ਕਿ heavy rain, heavy to heavy rain ਵੀ ਹੋ ਸਕਦੀ ਹੈ, ਯਾਨੀ ਭਾਰੀ ਤੋਂ ਭਾਰੀ ਬਰਸਾਤ ਵੀ ਹੋ ਸਕਦੀ ਹੈ। ਭਾਵ ਇਹ ਹੈ ਕਿ ਜਿਵੇਂ ਆਪਾਂ ਕਹਿੰਦੇ ਨਾ ਅੱਧੇ ਘੰਟੇ 'ਚ ਬਹੁਤ ਮੀਂਹ ਪੈ ਗਿਆ, ਉਸ ਤਰੀਕੇ ਦਾ ਜਿਵੇਂ ਆਪਾਂ ਬਹੁਤ ਤਸਵੀਰਾਂ ਇਸ ਸਮੇਂ ਦੇਖ ਰਹੇ ਹਾਂ ਕਿ ਜਲਥਲ ਕਈ ਸ਼ਹਿਰ ਹੋਏ ਨੇ, ਤਾਂ ਉਹ ਵੀ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ। ਇਹ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ।
ਤਾਂ ਜਿਹੜੇ ਮੈਂ ਜ਼ਿਲ੍ਹਿਆਂ ਦਾ ਜ਼ਿਕਰ ਕਰ ਰਿਹਾ ਸੀ, ਇੱਕ ਵਾਰ ਤੁਹਾਨੂੰ ਦਿਖਾਣਾ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਜਦੋਂ ਆਪਾਂ ਸਾਊਥ ਮਾਲਵੇ ਦਾ ਜ਼ਿਕਰ ਕਰਦੇ ਹਾਂ, ਪਠਾਨਕੋਟ ਵਾਲੇ ਪਾਸੇ, ਫਿਰੋਜ਼ਪੁਰ, ਫਾਜ਼ਿਲਕਾ ਵਾਲੇ ਪਾਸੇ ਜਾਵਾਂ ਤਾਂ ਉੱਥੇ ਇਸ ਤਰੀਕੇ ਦੀ ਦਿੱਕਤ ਨਹੀਂ ਹੈ, ਉੱਥੇ ਯੈਲੋ ਅਲਰਟ ਹੈ। ਤਾਂ ਇੱਕ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਜਿੱਥੇ ਰੈੱਡ ਅਲਰਟ ਹੈ। ਮੈਂ ਪਹਿਲਾਂ ਜ਼ਿਕਰ ਕੀਤਾ ਇੱਕ ਸਤੰਬਰ ਦਾ, ਇਹ ਵੀ ਧਿਆਨ ਰੱਖਿਓ, ਸੋਮਵਾਰ ਦੇ ਦਿਨ ਨੂੰ ਲੈ ਕੇ ਅਲਰਟ ਕੀ ਹੈ ਉਹ ਤੁਹਾਨੂੰ ਦੱਸ ਰਹੇ ਹਾਂ। ਪਠਾਨਕੋਟ, ਗੁਰਦਾਸਪੁਰ, ਅੱਧਾ ਮਾਝਾ, ਚਾਰ ਜ਼ਿਲ੍ਹੇ ਮਾਝੇ ਦੇ ਵਿੱਚ ਨੇ, ਦੋ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ, ਦੋ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ। ਯਾਨੀ ਕਿ ਪੂਰੇ ਮਾਝੇ ਦੇ ਵਿੱਚ ਤੁਸੀਂ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਚਾਰੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਹੈ ਔਰੇਂਜ ਤੇ ਰੈੱਡ। ਮਤਲਬ ਇਹ ਹੈ ਨਾ ਚਾਰੇ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਸਾਨੂੰ ਹੁੰਦੀ ਹੋਈ ਨਜ਼ਰ ਆਏਗੀ। ਪਰ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਥਿਤੀ ਇਸ ਤਰੀਕੇ ਦੀ ਹੈ ਕਿ ਇੱਥੇ ਭਾਰੀ ਤੋਂ ਭਾਰੀ ਬਰਸਾਤ ਹੁੰਦੀ ਹੋਈ ਨਜ਼ਰ ਆ ਸਕਦੀ ਹੈ। ਇਹ ਅਲਰਟ ਚਿੰਤਾਵਾਂ ਨੂੰ ਡੈਫੀਨਿਟਲੀ ਵਧਾਉਣ ਵਾਲਾ ਹੈ, ਜਿਸ ਤਰੀਕੇ ਨਾਲ ਇਸ ਸਮੇਂ ਗੁਰਦਾਸਪੁਰ ਦੇ ਵਿੱਚ, ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਹਾਲਾਤ ਬਣੇ ਹੋਏ ਨੇ। ਉਸ ਤੋਂ ਬਾਅਦ ਹੁਸ਼ਿਆਰਪੁਰ, ਮੈਂ ਜਦੋਂ ਦੁਆਬੇ ਵਾਲੇ ਪਾਸੇ ਰੁਖ ਕਰਦਾ ਤਾਂ ਦੁਆਬੇ ਦੇ ਵਿੱਚ ਤਾਂ ਚਾਰ ਦੇ ਚਾਰ ਜ਼ਿਲ੍ਹੇ, ਦੁਆਬੇ ਦੇ ਚਾਰ ਜ਼ਿਲ੍ਹੇ ਆਉਂਦੇ ਨੇ ਪੰਜਾਬ ਦੇ, ਆਪਾਂ ਜਾਣਦੇ ਹਾਂ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ ਤੇ ਨਵਾਂਸ਼ਹਿਰ, ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ। ਯਾਨੀ ਕਿ ਪੂਰੇ ਦੁਆਬੇ ਦੇ ਵਿੱਚ ਜ਼ਬਰਦਸਤ ਬਰਸਾਤ ਹੁੰਦੀ ਹੋਈ ਨਜ਼ਰ ਆ ਸਕਦੀ ਹੈ। ਇਹ ਪੇਸ਼ਨਗੋਈ ਹੈ ਮੌਸਮ ਵਿਭਾਗ ਦੇ ਵੱਲੋਂ। ਜਦੋਂ ਤੁਸੀਂ I M D Chandigarh the site ਦੇ ਉੱਤੇ ਜਾ ਕੇ ਵੀ ਦੇਖੋਗੇ ਤਾਂ ਤੁਹਾਨੂੰ ਉੱਥੇ ਪਤਾ ਲੱਗ ਜਾਏਗਾ ਕਿ ਆਖਿਰ ਕਿਸ ਤਰੀਕੇ ਨਾਲ ਅਲਰਟ ਜਾਰੀ ਕੀਤਾ ਗਿਆ। ਰੈੱਡ ਅਲਰਟ ਦਾ ਬਹੁਤ ਕਲੀਅਰ ਮਤਲਬ ਹੈ ਕਿ ਉੱਥੇ ਹੈਵੀ ਟੂ ਹੈਵੀ ਰੇਨ ਹੋ ਸਕਦੀ ਹੈ। ਤਾਂ ਦੋ ਮਾਝੇ ਦੇ, ਚਾਰ ਦੁਆਬੇ ਦੇ, ਮਤਲਬ ਪੂਰਾ ਦੁਆਬਾ ਜ਼ਬਰਦਸਤ ਬਰਸਾਤ ਹੋ ਸਕਦੀ ਹੈ। ਉਸ ਤੋਂ ਬਾਅਦ ਰੋਪੜ ਤੇ ਫਤਿਹਗੜ੍ਹ ਸਾਹਿਬ, ਇਹ ਬਿਲਕੁਲ ਪੁਆਧ ਵਾਲੇ ਪਾਸੇ ਜਦੋਂ ਆਪਾਂ ਪੰਜਾਬ ਦਾ ਜ਼ਿਕਰ ਕਰਦੇ ਹਾਂ ਤਾਂ ਰੋਪੜ ਦੇ ਵਿੱਚ ਪੂਰਾ ਰੈੱਡ ਅਲਰਟ ਹੈ, ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ। ਤਾਂ ਇਹ ਦੋ ਥਾਵਾਂ ਦੇ ਉੱਤੇ, ਫਤਿਹਗੜ੍ਹ ਸਾਹਿਬ ਵੀ ਬਿਲਕੁਲ ਰੋਪੜ ਦੇ ਨਾਲ ਲੱਗਦਾ ਜ਼ਿਲ੍ਹਾ, ਇਧਰੋਂ ਮੋਹਾਲੀ ਲੱਗਦਾ ਹੈ, ਦੂਜੇ ਪਾਸੇ ਪਟਿਆਲਾ ਲੱਗਦਾ ਹੈ, ਇੱਕ ਪਾਸੇ ਲੁਧਿਆਣਾ ਲੱਗਦਾ ਹੈ। ਤਾਂ ਇਹ ਜ਼ਿਲ੍ਹਾ ਵੀ ਜਿਹੜਾ ਰੈੱਡ ਅਲਰਟ ਵਾਲੀ ਜ਼ੋਨ ਦੇ ਵਿੱਚ ਰੱਖਿਆ ਗਿਆ ਹੈ। ਤਾਂ ਇਹ ਅੱਠ ਜ਼ਿਲ੍ਹੇ ਨੇ ਜਿਹੜੇ ਮੈਂ ਤੁਹਾਡੇ ਤੱਕ ਪਹੁੰਚਾਏ ਕਿ ਜਿਨ੍ਹਾਂ ਦੇ ਵਿੱਚ ਰੈੱਡ ਅਲਰਟ ਹੈ। ਜੇਕਰ ਤੁਸੀਂ ਇਹਨਾਂ ਅੱਠ ਜ਼ਿਲ੍ਹਿਆਂ ਚੋਂ ਸਕੂਲਾਂ ਦੇ ਵਿੱਚ ਛੁੱਟੀ ਹੈ, ਨਾ ਟੀਚਰ ਨਾ ਬੱਚੇ ਕੋਈ ਨਹੀਂ ਜਾਏਗਾ ਇਹਨਾਂ ਅੱਠ ਜ਼ਿਲ੍ਹਿਆਂ ਦੇ ਵਿੱਚ, ਖਾਸ ਤੌਰ ਤੇ ਧਿਆਨ ਰੱਖਿਓ। ਜੇਕਰ ਬਹੁਤ ਜ਼ਰੂਰੀ ਕੰਮ ਨਹੀਂ ਹੈ ਤਾਂ ਤੁਸੀਂ ਵੀ ਕੋਈ ਪਲਾਨ ਨਾ ਬਣਾਉਣਾ। ਜਿਨ੍ਹਾਂ ਨੇ ਆਪਣੀ ਮੰਜ਼ਿਲ ਤੇ ਜਾਣਾ, ਆਫਿਸ, ਦਫ਼ਤਰ ਜਾਣਾ, ਦੁਕਾਨ ਖੋਲ੍ਹਣੀ ਹੈ, ਫੈਕਟਰੀ ਜਾਣਾ ਹੈ ਜਾਂ ਕੋਈ ਹੋਰ ਹੈ, ਕੋਈ ਖੇਤਾਂ ਦੇ ਵਿੱਚ ਕੋਈ ਸਾਨੂੰ ਕੰਮ ਹੈ, ਸਾਰੀਆਂ ਚੀਜ਼ਾਂ ਆਪਾਂ ਪੈਰਲਲ ਕਰਦੇ ਹਾਂ। ਤਾਂ ਕੁੱਲ ਮਿਲਾ ਕੇ ਇਸ ਸਮੇਂ ਅਲਰਟ ਜਿਸ ਤਰੀਕੇ ਨਾਲ ਜਾਰੀ ਕੀਤਾ ਗਿਆ ਉਹ ਮੈਂ ਤੁਹਾਨੂੰ ਦਿਖਾ ਰਿਹਾ। ਔਰ ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸੱਤ ਜ਼ਿਲ੍ਹੇ ਨੇ ਜਿੱਥੇ ਔਰੇਂਜ ਅਲਰਟ ਹੈ। ਇਹਨਾਂ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਮੋਗਾ, ਲੁਧਿਆਣਾ, ਸੰਗਰੂਰ, ਪਟਿਆਲਾ ਤੇ ਮੋਹਾਲੀ।